ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਰਾਜਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਟੌਪ ਦੀ ਨੀਲੀ ਰਾਵੀ ਦੀ ਝੋਟੀ ਵਿਖਾ ਦੇਣੀ ਆ। ਚੰਗੇ ਕੱਦ ਕਾਠ ਵਾਲੀ, ਚੰਗੀ ਵੇਲ ਆ ਦੋਸਤੋ, ਤੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਨੇ ਆ। ਮੂੰਹੋਂ ਦੋਸਤੋ ਇਹ ਖੀਰੀ ਆ, ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਮੈਥੋਂ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ 9592626951, ਇਹ ਤੇ ਕਨੈਕਟ ਕਰ ਸਕਦੇ ਆ। ਪ੍ਰੋਪਰ ਡਿਟੇਲ ਬਾਈ ਤੋਂ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦੇ ਬਈ।
ਸਤਿ ਸ਼੍ਰੀ ਅਕਾਲ। ਸੋਹਣ ਲਾਲ।
ਠੀਕ ਆ, ਝੋਟੀ ਆਪਾਂ ਖਰੀਦੀ ਸੀਗੇ?
ਖਰੀਦੀ ਸੀ, ਇਹ ਭੋਲੇ ਵਾਲੇ ਥਾਂ ਤੇ ਝੋਟੇ ਦੀ ਕੱਟੀ ਆ, ਉਹਦੇ ਟੀਕੇ ਦੀ ਝੋਟੀ ਆ।
ਠੀਕ ਆ, ਇਹਦੀ ਆਪਾਂ ਪਿੱਛੇ ਜੇ ਵੀਡੀਓ ਪਾਈ ਸੀ ਹਨਾ, ਉਦੋਂ ਜਦੋਂ ਖਰੀਦੀ ਸੀਗੀ,
ਹਾਂ, ਪਿੱਛੇ ਉਹੀ ਝੋਟੀ ਆ, ਉਹਦਾ ਮੇਰਾ ਇਰਾਦਾ ਹੈ ਨਹੀਂ ਸੀ ਵੇਚਣਾ, ਹੁਣ 2 ਮਹੀਨੇ ਨੂੰ ਬਣੀ ਨੂੰ ਹੋ ਗਏ ਆ।
ਤੇ ਉਦੋਂ ਆਪਾਂ ਜਦੋਂ ਵੀਡੀਓ ਪਾਈ ਸੀ ਫੋਨ ਇਹਦੇ ਬਹੁਤ ਆਏ ਸੀ,
ਹਾਂ, ਬਹੁਤ ਬਥੇਰੇ। ਹੁਣ ਮੈਂ ਬੰਦ ਕਰਤੀ ਸੀ ਵੇਚਣੀ ਯਾਰ।
ਉਦੋਂ ਚੰਗੀ ਕੀਮਤ ਵੀ ਲੱਗਦੀ ਸੀ ਹਨਾ।
ਹਾਂ,
ਠੀਕ ਆ ਦੋਸਤੋ, ਇਹਦੀ ਨਾ ਆਪਾਂ ਪਹਿਲਾਂ ਵੀਡੀਓ ਪਾਈ ਸੀ ਜਦੋਂ ਬਾਈ ਨੇ ਖਰੀਦੀ ਸੀਗੀ, ਉਦੋਂ ਇਹ 2 ਮਹੀਨੇ 2.25 ਮਹੀਨੇ ਵਾਂਗੂ ਹੋ ਗਿਆ, ਉਦੋਂ ਆਪਾਂ ਇਹਦੀ ਵੀਡੀਓ ਬਣਾ ਕੇ ਪਾਈ ਸੀਗੀ। ਤੇ ਉਦੋਂ ਬਾਈਆਂ ਦਾ ਵੀ ਵੀਡੀਓ ਚੱਲੀ ਵੀ ਬਹੁਤ ਸੀ ਇਹਦੀ, ਤੇ ਚੰਗੇ ਫੋਨ ਬਾਈ ਨੂੰ ਆਏ ਸੀ, ਤੇ ਚੰਗੀ ਕੀਮਤ ਇਹਦੀ ਲੱਗਦੀ ਸੀ ਬਾਈ ਦੇ ਦੱਸਣ ਮੁਤਾਬਕ। ਹੁਣ ਇਹ ਬਾਈ ਗੱਭਣ ਵੀ ਆ?
ਗੱਭਣ ਨੂੰ 2 ਮਹੀਨੇ ਹੋ ਗਏ ਬਾਈ ਬਣੀ ਨੂੰ।
2 ਮਹੀਨੇ। ਇਹ ਨੀਲੀ ਰਾਵੀ ਦੇ ਝੋਟੇ ਤੋਂ ਗੱਭਣ?
ਲੀਲੀ ਰਾਵੀ ਦੇ ਝੋਟੇ ਟੋਪ ਦੇ ਤਾਂ ਬਣਾਈ ਆ, 2 ਲੱਖ ਰੁਪਏ ਦਿੰਦੇ, ਉਹਦਾ ਨਾਮ ਤੇ ਆਇਆ ਝੋਟਾ।
ਠੀਕ ਆ, ਮੇਲਿਓ ਉੱਥੋਂ ਚੜਿੱਕ ਤੋਂ ਆਇਆ ਵਾ ਨੰਬਰਾਂ 'ਚ ਹਨਾ ਦੋਸਤੋ।
ਜਿਹੜਾ ਇੱਕ ਤਾਂ ਮੇਲੇ 'ਚ ਆਇਆ ਵਾ, ਉਹਦਾ ਉਸ ਤੋਂ 26 ਲੱਖ ਦਾ ਝੋਟਾ ਉਹ ਜੀ ਤੋਂ ਲਵਾਈ ਹੋਈ ਆ ਇਹਦੇ ਨਾਲ ਦਾ ਜੀ।
ਠੀਕ ਆ ਦੋਸਤੋ, ਉਹ ਕੱਦ ਕਾਠ ਬਹੁਤ ਆ ਦੋਸਤੋ, ਮੂੰਹੋਂ ਖੀਰੀ ਆ।
ਤੇ ਖੀਰੀ ਕੱਟੀ ਆ ਹਜੇ, ਕੱਦ ਬਹੁਤ ਉਹਦਾ। ਭੋਲੇ ਵਾਲੇ ਸਾਨਾਂ ਦੀ ਟੀਕੇ ਦੀ ਕੱਟੀ ਆ।
ਠੀਕ ਆ, ਕੱਟ ਦੋਸਤੋ ਇਹਦਾ ਟੇਢਾ, ਸਿੰਗ ਇਹਦਾ ਆ ਤੜਾ ਗਈ ਇੱਕ, ਉਹ ਦੂਜੀ ਝੋਟੀ ਨੇ ਸਿੰਗ ਡਾਲਿਆ ਸੀਗਾ, ਤਾਂ ਕਰਕੇ ਦੋਸਤੋ ਸਿੰਗ ਇਹਦਾ ਟੁੱਟ ਗਿਆ। ਝੋਟੀ 100% ਗਾਂ ਗੱਭਣ ਹੋਊਗੀ। ਆਪਾਂ ਗੱਭਣ ਕਰਕੇ ਦੇਣੀ ਕਿ ਖਾਲੀ ਕਰਕੇ ਦੇਣੀ?
ਖਾਲੀ ਐਂ ਦੇ ਦੇਣੀ ਆਪਾਂ ਤਾਂ ਯਾਰ।
ਦੋਸਤੋ ਇਹ ਗਾਂ ਤੁਹਾਡੀ ਕਿਸਮਤ ਆ, ਬਾਈਆਂ ਦਾ ਬਣੀ ਨੂੰ 2 ਮਹੀਨੇ ਹੋ ਗਏ ਆ।
ਆਹ ਖੀਰੀ ਦੰਦੀ ਪੱਟ ਕੇ ਵੇਖ ਲਓ, ਵੇਖੋ।
ਮੂੰਹੋਂ ਦੋਸਤੋ ਖੀਰੀ ਆ, ਜੀਭ ਵੀ ਇਹਦੀ ਦੋਸਤੋ ਗੁਲਾਬੀ ਆ, ਤੇ ਪਿਓਰ ਨੀਲੀ ਰਾਵੀ ਝੋਟੀ ਦੇਖ ਸਕਦੇ ਆ ਤੁਸੀਂ। ਥਣ ਥੁਣ ਝੋਲੀ ਝਾਲੀ ਦੋਸਤੋ ਬਹੁਤ ਚੰਗੀ ਆ, ਦੇਖ ਸਕਦੇ ਚਾਰੇ ਥਣ ਇਹਦੇ ਗੈਪ 'ਚ ਨਿਖੜਵੇਂ ਆ, ਬਹੁਤ ਸੋਹਣਾ ਥਣ ਕੱਢੂਗੀ। ਚੰਗੇ ਕੱਦ ਕਾਠ ਵਾਲੀ ਤੇ ਚੰਗੀ ਵੇਲ ਆ ਦੋਸਤੋ, ਬਾਈ ਦੇ ਮੋਢੇ ਦੇ ਬਰਾਬਰ ਆਉਂਦੀ ਆ, ਹੁਣ ਹੀ ਦੇਖ ਸਕਦੇ ਆ। ਬਾਈ ਦੀਆਂ ਜਿਹੜੀਆਂ ਮੱਝਾਂ ਉਹਨਾਂ ਦੇ ਨਾਲੋਂ ਸਾਰੀਆਂ ਨਾਲੋਂ ਕੱਦ ਉੱਚਾ ਦੋਸਤੋ ਇਹਦਾ। ਤੇ
2 ਸਾਲ
ਮੁੱਲ ਇਹਦਾ ਬਈ ਮੁੱਲ ਇਹਦਾ
ਮੁੱਲ ਦਾ ਫੋਨ ਤੇ ਹੀ ਕਰ ਲਾਂਗੇ ਗੱਲਬਾਤ।
ਹੋਊਗਾ ਜਾਇਜ਼?
ਹਾਂ ਜੀ,
ਠੀਕ ਆ, ਤੇ ਫੋਨ ਨੰਬਰ ਆਪਣਾ?
9855566841,
98555 66841।
55 66841।
ਤੇ ਹੋਰ ਤਾਂ ਕੋਈ ਪਸ਼ੂ ਹੈ ਨਹੀਂ ਵਿੱਚੋਂ ਸੇਲ ਕਰਨ ਵਾਲਾ?
ਨਹੀਂ, ਆਹ ਮੈਂ ਸੂਣ ਵਾਲੀ ਆ ਭਾਈ, ਇਹ ਲਈ ਦਾ ਤੇਰੇ ਪਿੰਡ ਤੋਂ ਆਇਆ ਸੀ।
ਠੀਕ ਆ, ਠੀਕ ਆ। ਇਹ ਦੋਸਤੋ ਅਜੇ ਕੱਚੀ ਆ, ਜਿੱਦੇ ਤਿਆਰ ਹੋ ਗਈ ਉੱਦੇ ਤੁਹਾਨੂੰ ਇਹਦੀ ਤਿਆਰ ਹੋਈ ਦੀ ਵੀਡੀਓ ਪਾ ਦਾਂਗੇ, ਦੇਖ ਸਕਦੇ ਆ। ਤੇ ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚੰਗੀ ਝੋਟੀ ਨੀਲੀ ਰਾਵੀ, ਜਿਹੜੇ ਨੀਲੀ ਰਾਵੀ ਦੇ ਸ਼ੌਕੀਨ ਵੀਰ ਆ ਜ਼ਰੂਰ ਕਨੈਕਟ ਕਰਨ। ਚੰਗੇ ਕੱਦ ਕਾਠ ਵਾਲੀ ਆ, ਚੰਗੇ ਬੱਚੇ ਪਾਊਗੀ। ਬਾਕੀ ਤੁਹਾਨੂੰ ਇਹ ਆ ਵੀ ਦੋਸਤੋ ਬਾਈ ਝੋਟਾ ਵੀ ਵਿਖਾ ਲਿਆਊਗਾ, ਪਿੰਡ ਦੇ ਵਿੱਚ ਹੀ ਆ ਉਹ ਝੋਟਾ। ਤੇ ਚੰਗੀ ਝੋਟੀ ਆ, ਜ਼ਰੂਰ ਕਨੈਕਟ ਕਰ ਲਿਓ। ਜੇ ਕਿਸੇ ਨੇ ਕੋਈ ਤੋਕੜ ਪਸ਼ੂ ਵੇਚਣਾ ਜਾਂ ਗੱਭਣ ਵੇਚਣਾ, ਉਹ ਵੀ ਬਾਈ ਨਾਲ ਤੁਸੀਂ ਕਨੈਕਟ ਕਰ ਸਕਦੇ ਆ। ਬਾਈ ਸੇਲ ਪਰਚੇਜ ਦਾ ਕੰਮ ਆ, ਬਾਈ ਖਰੀਦਦਾ ਵੀ ਆ, ਤੇ ਜ਼ਰੂਰ ਕਨੈਕਟ ਕਰ ਲਿਓ। ਜੇ ਕਿਸੇ ਨੇ ਕੱਟੀ ਵੇਚਣੀ ਤਾਂ ਵੀ ਕਨੈਕਟ ਕਰ ਸਕਦੇ ਆ। ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀਗਾ ਦੋਸਤੋ, ਧੰਨਵਾਦ।